ਹੁਣ ਪੰਜ ਕੱਕੇ ਕਿਹੜੇ ਕਿਹੜੇ ਨੇ ਪਿਆਰਿਓ? ਇੱਕ ਤਾਂ ਸਾਨੂੰ ਬਾਜਾਂ ਵਾਲੇ ਸਤਿਗੁਰਾਂ ਨੇ ਕੜਾ ਦਿੱਤਾ ਹੱਥ ਵਿੱਚ ਪਾਉਣ ਵਾਸਤੇ, ਲੋਹੇ ਦਾ ਕੜਾ। ਤੇ ਗੁਰਮਤਿ ਵਿੱਚ ਇਹਨੂੰ ਸਰਬ ਲੋਹ ਵੀ ਕਹਿੰਦੇ ਨੇ, ਸਰਬ ਲੋਹ ਦਾ ਕੜਾ। ਇਹ ਜਿੰਨੇ ਤੇਰੇ ਕਕਾਰ ਨੇ ਨਾ, ਤੈਨੂੰ ਇਹਨਾਂ ਤੋਂ ਹੀ ਬਹੁਤ ਵੱਡਾ ਗਿਆਨ ਮਿਲ ਸਕਦਾ ਜੇ ਤੂੰ ਲੈਣਾ ਹੋਵੇ। ਕੜੇ ਤੋਂ ਸਾਨੂੰ ਕੀ ਗਿਆਨ ਮਿਲਦਾ ਭਾਈ? ਕੜਾ ਇੱਕ ਤਾਂ ਸਾਡੇ ਸਾਰੇ ਸਰੀਰ ਦਾ ਜਿਹੜਾ ਲੋਹਾ ਹੈ ਉਹਨੂੰ ਪੂਰਾ ਕਰਦਾ ਹੈ, ਸਰੀਰ ਦੀਆਂ ਘਾਟਾਂ ਵਾਧਾਂ ਪੂਰੀਆਂ ਕਰਦਾ ਕੜਾ। ਜਦੋਂ ਸਾਡੇ ਮਾਸ ਦੇ ਨਾਲ ਸਪਰਸ਼ ਹੁੰਦਾ ਹੈ, ਸਾਡੇ ਅੰਗ ਦੇ ਨਾਲ, ਸਾਡੀ ਬਾਂਹ ਦੇ ਵਿੱਚ ਟੱਚ ਹੁੰਦਾ ਲੋਹੇ ਦਾ ਕੜਾ, ਇਹ ਸਾਡੇ ਸਰੀਰ ਦੀ ਜਿਹੜੀ ਘਾਟ ਹੈ ਉਹ ਪੂਰੀ ਕਰ ਦਿੰਦਾ। ਦੂਜਾ ਗਿਆਨ ਇਹ ਤੋਂ ਕੀ ਮਿਲਦਾ ਹੈ? ਜਦੋਂ ਤੂੰ ਕਿਸੇ ਨੂੰ ਕੋਈ ਚੀਜ਼ ਦਵੇਂਗਾ ਨਾ, ਆਪ ਤੋਂ ਛੋਟੇ ਨੂੰ, ਇਹ ਕੜੇ ਨੇ ਅੱਗੇ ਆ ਜਾਣਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਕੜੇ ਤੋਂ ਗਿਆਨ ਬਹੁਤ ਵੱਡਾ ਮਿਲਦਾ ਜੇ ਲੈਣਾ ਹੋਵੇ। ਕਿਸੇ ਗਰੀਬ ਨੂੰ, ਕਿਸੇ ਲੋੜਵੰਦ ਨੂੰ ਕੋਈ ਦਾਤ, ਕੋਈ ਚੀਜ਼ ਦੇਣੀ ਹੈ ਨਾ, ਇਹਨੇ ਕੜੇ ਨੇ ਅੱਗੇ ਆ ਜਾਣਾ। ਇਹ ਕੜਾ ਨਹੀਂ ਅੱਗੇ ਆਉਂਦਾ, ਇਹ ਗੁਰੂ ਦੀ ਬਖਸ਼ਿਸ਼ ਅੱਗੇ ਆ ਜਾਂਦੀ। ਆਖੋ ਸਤਨਾਮ ਸੱਚੇ ਪਾਤਸ਼ਾਹ ਕਹਿੰਦੇ ਮੈਂ ਤੇਰੇ ਨਾਲ ਖੜਾ, ਤੂੰ ਵਰਤਾਉਣ ਵਾਲਾ ਤਾਂ ਬਣ।
ਵਾਹਿਗੁਰੂ।
ਤੇ ਜਦੋਂ ਕੋਈ ਐਦਾਂ ਹੱਥ ਕਰਕੇ ਮੰਗਦਾ ਕਿਸੇ ਤੋਂ, ਇਹ ਕੜੇ ਨੇ ਪਿੱਛੇ ਵਗ ਜਾਣਾ, ਉਹਦੀਆਂ ਦਾਤਾਂ ਬਖਸ਼ੀਸਾਂ ਨੇ ਨਾ ਜਿਹੜੀਆਂ, ਉਹ ਪਿੱਛੇ ਹਟ ਜਾਂਦੀਆਂ। ਇੱਕ ਨਾ ਹੁਕਮੀ ਬਖਸ਼ੀਸ, ਇੱਕ ਹੁਕਮੀ ਸਦਾ ਭਵਾਈਐ। ਜਦੋਂ ਆਪਾਂ ਕਿਸੇ ਤੋਂ ਕੋਈ ਚੀਜ਼ ਮੰਗਦੇ ਹਾਂ, ਗੁਰੂ ਦੀ ਬਖਸ਼ਿਸ਼ ਘਟ ਜਾਂਦੀ ਹੈ ਪਿਆਰੇ, ਪਿੱਛੇ ਹਟ ਜਾਂਦੀਆਂ ਨੇ ਦਾਤਾਂ। ਤੇ ਜਦੋਂ ਆਪਣੀ ਕਿਰਤ ਕਮਾਈ ਦੇ ਵਿੱਚੋਂ ਅਸੀਂ ਕਿਸੇ ਨੂੰ ਕੁਝ ਦਿੰਨੇ ਆ ਨਾ, ਇਹ ਗੁਰੂ ਦੀ ਬਖਸ਼ਿਸ਼ ਅੱਗੇ ਆ ਜਾਂਦੀ ਹੈ। ਇੱਕ ਤਾਂ ਕੜੇ ਦਾ ਕੱਕਾ ਹੋ ਗਿਆ, ਦੂਜਾ ਹੋ ਗਿਆ ਸਾਡੀ ਸ੍ਰੀ ਸਾਹਿਬ, ਇਹਨੂੰ ਕਿਰਪਾਨ ਵੀ ਕਹਿੰਦੇ ਆਪਾਂ।
ਕਿਰਪਾਨ ਦਾ ਭਾਵ ਕਿਰਪਾ ਆਨ, ਗੁਰੂ ਦੀ ਕਿਰਪਾ ਰਹਿੰਦੀ ਹੈ, ਕਹਿੰਦੇ ਜਿਹੜਾ ਕਿਰਪਾਨ ਪਾ ਕੇ ਰੱਖਦਾ। ਸਤਿਗੁਰੂ ਸ਼ਸਤਰਾਂ ਨੂੰ ਬਹੁਤ ਪਿਆਰ ਕਰਦੇ ਸੀ, ਸ਼ਸਤਰਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸੀ ਬਾਜਾਂ ਵਾਲੇ ਪਾਤਸ਼ਾਹ। ਹੁਣ ਜਿਹੜੇ ਪੰਜੇ ਤਖਤ ਨੇ ਨਾ ਸਾਡੇ ਧਰਮ ਦੇ ਵਿੱਚ, ਗੁਰਮਤਿ ਦੇ ਵਿੱਚ, ਪੰਜਾਂ ਤਖਤਾਂ ਤੇ ਸ਼ਸਤਰਾਂ ਦੀ ਪੂਜਾ ਹੁੰਦੀ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਪੰਜੇ ਤਖਤਾਂ ਦਾ ਮਹਾਤਮ ਪੜ੍ਹਨਾ ਹੋਵੇ, ਪੰਜੇ ਤਖਤਾਂ ਤੇ ਤੁਸੀਂ ਕਦੇ ਵੀ ਵੇਖੋਗੇ ਉੱਥੇ ਜ਼ਿਆਦਾ ਕਰਕੇ ਪੂਜਾ ਸ਼ਸਤਰਾਂ ਦੀ ਹੁੰਦੀ ਹੈ। ਤੇ ਉਹਨਾਂ ਸ਼ਸਤਰਾਂ ਦੇ ਵਿੱਚੋਂ ਸਾਨੂੰ ਸਤਿਗੁਰਾਂ ਨੇ ਇੱਕ ਸ੍ਰੀ ਸਾਹਿਬ ਕਿਰਪਾਨ ਵੀ ਦੇ ਦਿੱਤੀ। ਕਿਰਪਾ ਆਨ, ਤੇਰੀ ਆਨ ਵਾਸਤੇ, ਤੇਰੀ ਰੱਖਿਆ ਵਾਸਤੇ। ਜਿਹੜੀ ਸ੍ਰੀ ਸਾਹਿਬ ਆ ਨਾ ਗੁਰੂ ਪਿਆਰਿਓ, ਸੱਚੇ ਪਾਤਸ਼ਾਹ ਕਹਿੰਦੇ ਜਦੋਂ ਕਿਸੇ ਤੇ ਜ਼ੁਲਮ ਹੁੰਦਾ ਨਾ, ਉਦੋਂ ਇਹ ਕਿਰਪਾਨ ਬਣ ਜਾਂਦੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਜਦੋਂ ਕਿਸੇ ਤੇ ਜ਼ੁਲਮ ਹੁੰਦਾ ਉਦੋਂ ਇਹੀ ਸ੍ਰੀ ਸਾਹਿਬ ਕਿਰਪਾਨ ਬਣ ਜਾਂਦੀ ਹੈ। ਜਦੋਂ ਅਸੀਂ ਆਪਣੀ ਰੱਖਿਆ ਵਾਸਤੇ ਪਾਉਣੀ ਆ ਉਦੋਂ ਇਹ ਸ੍ਰੀ ਸਾਹਿਬ, ਇਹਦਾ ਸਤਿਕਾਰ ਹੈ। ਜਿਵੇਂ ਆਪਾਂ ਅਰਦਾਸ ਦੇ ਵਿੱਚ ਇੱਕ ਵਚਨ ਪੜ੍ਹਦੇ ਹਾਂ, ਸ੍ਰੀ ਭਗਉਤੀ ਜੀ ਸਹਾਇ, ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ, ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਇਹ ਚੰਡੀ ਦੀ ਵਾਰ ਦੀ ਜਿਹੜੀ ਬਾਣੀ ਆ ਨਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਚਾਰਨ ਕੀਤੀ ਹੈ ਚੰਡੀ ਦੀ ਵਾਰ ਦੀ ਗੁਰਬਾਣੀ। ਇਹ ਜਿਹੜਾ ਅਰਦਾਸ ਦੀ ਪਹਿਲੀ ਪੌੜੀ ਪੜ੍ਹਦੇ ਆ ਨਾ ਅਸੀਂ, ਪ੍ਰਥਮ ਭਗਉਤੀ ਸਿਮਰ ਕੈ, ਇਹ ਚੰਡੀ ਦੀ ਵਾਰ ਦੀ ਪਹਿਲੀ ਪੌੜੀ ਹੈ। ਇਹ ਸ਼ਸਤਰਾਂ ਦਾ ਸਤਿਕਾਰ ਕੀਤਾ ਇਸ ਪੌੜੀ ਦੇ ਵਿੱਚ। ਸ੍ਰੀ ਭਗਉਤੀ ਜੀ ਸਹਾਇ, ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਸ਼ਸਤਰਾਂ ਦਾ ਸਤਿਕਾਰ ਸਤਿਗੁਰੂ ਬਹੁਤ ਕਰਦੇ ਸੀ ਪਿਆਰੇ। ਪਹਿਲਾ ਕੱਕਾ ਕੜਾ ਹੋ ਗਿਆ, ਦੂਜਾ ਕੱਕਾ ਕਿਰਪਾਨ ਹੋ ਗਈ, ਤੀਜਾ ਕੱਕਾ ਸਾਡੇ ਕੇਸਾਂ ਦੇ ਵਿੱਚ ਕੰਘਾ ਹੁੰਦਾ ਜਿਹੜਾ। ਹੁਣ ਕੰਘੇ ਤੋਂ ਸਾਨੂੰ ਗਿਆਨ ਕੀ ਮਿਲਦਾ ਜੇ ਕੰਘੇ ਤੋਂ ਗਿਆਨ ਲੈਣਾ ਹੋਵੇ? ਅੱਜ ਸਾਡੇ ਤੇ ਕੋਈ ਦੁੱਖ ਆਉਂਦਾ, ਕੋਈ ਤਕਲੀਫ ਆਉਂਦੀ ਆ, ਅਸੀਂ ਮਿੰਟਾਂ ਸਕਿੰਟਾਂ ਦੇ ਵਿੱਚ ਪਿਆਰਿਓ ਪਿੱਛੇ ਹਟ ਜਾਂਦੇ ਹਾਂ ਅਸੀਂ। ਥੋੜਾ ਜਿਹਾ ਬੁਖਾਰ ਹੋਇਆ, ਸਿਰ ਦਰਦ ਹੋਇਆ, ਕਹਿੰਦੇ ਅੱਜ ਨਿਤਨੇਮ ਨਹੀਂ ਕਰਨਾ, ਕੱਲ ਨੂੰ ਦੇਖਾਂਗੇ। ਨਿਤਨੇਮ ਹੀ ਨਹੀਂ ਕਰਦੇ, ਕਹਿੰਦੇ ਸਿਰ ਦਰਦ ਹੁੰਦਾ।
ਕੋਈ ਥਕਾਵਟ ਹੋ ਗਈ, ਕਹਿੰਦੇ ਸੇਵਾ ਨਹੀਂ ਕਰਨੀ, ਜਲਦੀ ਨਹੀਂ ਉੱਠਣਾ ਅੱਜ, ਕਹਿੰਦੇ ਲੇਟ ਉੱਠਾਂਗੇ, ਆਰਾਮ ਕਰਾਂਗੇ। ਕਿਉਂ? ਕਹਿੰਦੇ ਸਰੀਰ ਥੱਕਿਆ ਹੋਇਆ। ਕੰਘੇ ਤੋਂ ਗਿਆਨ ਕੀ ਮਿਲਦਾ ਪਿਆਰਿਓ? ਕੰਘਾ ਸਾਡੇ ਸਿਰ ਦਾ ਤਾਜ ਹੈ। ਸਾਡੇ ਸਿਰ ਦੇ ਸਭ ਤੋਂ ਉੱਪਰਲੇ ਪਾਸੇ ਕੰਘਾ, ਕੰਘੇ ਦਾ ਨਿਵਾਸ ਹੈ, ਕੰਘੇ ਦਾ ਟਿਕਾਣਾ ਹੈ। ਕਿਉਂ? ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੇ ਭਾਈ ਦਿਆਲਾ ਜੀ ਨੂੰ ਸਮਝਾਇਆ ਸੀ ਨਾ, ਸਤਿਗੁਰਾਂ ਨੇ ਆਪਣੇ ਕੇਸਾਂ ਦਾ ਕੰਘਾ ਕੱਢ ਕੇ ਉਹਨੂੰ ਹੱਥ ਵਿੱਚ ਫੜ ਕੇ ਤੇ ਐਦਾਂ ਕਰਕੇ ਵਿਖਾਈ ਜਾਂਦੇ ਨੇ। ਗੁਰੂ ਦੇ ਪਿਆਰ ਵਾਲੇ ਸਿੰਘ ਸਮਝ ਜਾਂਦੇ ਨੇ, ਪਿਆਰੇ ਹੁੰਦੇ ਨੇ ਜਿਹੜੇ ਸਤਿਗੁਰਾਂ ਦੇ, ਸਮਝ ਜਾਂਦੇ ਨੇ। ਕੰਘੇ ਤੋਂ ਗਿਆਨ ਕੀ ਮਿਲਦਾ? ਕੰਘੇ ਤੇ ਵੇਖੋ, ਪਹਿਲਾਂ ਲੱਕੜ ਬਣੀ, ਦਰਖਤ ਨੂੰ ਵੱਢਿਆ ਗਿਆ, ਪਹਿਲਾਂ ਪੱਟਿਆ ਜੜ੍ਹ ਚੋਂ, ਫਿਰ ਆਰੇ ਨਾਲ ਵੱਢਿਆ ਗਿਆ, ਫਿਰ ਉਹਦੇ ਨਿੱਕੇ ਨਿੱਕੇ ਟੁਕੜੇ ਕੀਤੇ ਗਏ, ਫਿਰ ਦੰਦੇ ਬਣਾਉਣ ਵਾਸਤੇ ਉਹਦੇ ਵਿੱਚ ਆਰਾ ਚੱਲਿਆ। ਇੰਨੀਆਂ ਤਕਲੀਫਾਂ ਝੱਲ ਕੇ ਅੱਜ ਤੇਰੇ ਸਿਰ ਦੇ ਉੱਪਰ ਤਾਂ ਕੰਘਾ ਤਾਜ ਬਣਿਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਕੰਘੇ ਦੇ ਜਿਹੜੇ ਗੁਣ ਨੇ ਨਾ, ਸਾਡੇ ਕੇਸਾਂ ਨੂੰ ਠੰਡੇ ਰੱਖਦਾ। ਗੁਰਮਤਿ ਅਨੁਸਾਰ ਸਾਡੇ ਕੇਸਾਂ ਦੇ ਵਿੱਚ ਇੱਕ ਕੋਈ ਅਲਰਜੀ ਪੈਦਾ ਹੋ ਜਾਂਦੀ ਹੈ, ਕੁਦਰਤ ਵੱਲੋਂ ਹੀ ਆ ਗੁਰੂ ਪਿਆਰਿਓ। ਜਿਹੜਾ ਲੱਕੜ ਦਾ ਕੰਘਾ ਸਿਰ ਵਿੱਚ ਰੱਖਦਾ ਨਾ ਕੋਈ, ਸੱਚੇ ਪਾਤਸ਼ਾਹ ਕਹਿੰਦੇ ਉਹਦੇ ਸਿਰ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਆਖੋ ਸਤਨਾਮ ਇਹ ਠੰਡੇ ਰੱਖਦਾ ਸਾਡੇ ਸਿਰ ਨੂੰ, ਸਾਡੇ ਕੇਸਾਂ ਨੂੰ।
ਵਾਹਿਗੁਰੂ।
ਤੇ ਦੂਜੀ ਗੱਲ, ਸਾਡੇ ਜਿਵੇਂ ਆਪਾਂ ਕਹਿੰਦੇ ਆ ਨਾ ਕਸਰਤ, ਜਦੋਂ ਕੰਘਾ ਕਰ ਲੈਂਦਾ ਗੁਰੂ ਦਾ ਪਿਆਰਾ ਨਾ ਲੱਕੜ ਦਾ, ਸਿਰ ਨੂੰ ਆਰਾਮ ਮਿਲ ਜਾਂਦਾ ਹੈ। ਤੀਜਾ ਕੱਕਾ ਸਾਡਾ ਇਹ ਹੈ। ਚੌਥਾ ਕੱਕਾ ਹੈ ਸਾਡਾ ਕਛਹਿਰਾ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜਾਂ ਪਿਆਰਿਆਂ ਨੂੰ ਕਛਹਿਰੇ ਦੀ ਦਾਤ ਬਖਸ਼ੀ, ਕਛਹਿਰਾ ਪਹਿਨਣ ਵਾਸਤੇ ਬਚਨ ਕੀਤਾ, ਇਤਿਹਾਸ ਦੱਸਦਾ ਹੈ, ਕਹਿੰਦੇ ਪੰਜਾਂ ਪਿਆਰਿਆਂ ਨੇ ਕਛਹਿਰਾ ਕਹਿੰਦੇ ਇਦਾਂ ਕਰਕੇ ਨਾ ਉੱਪਰ ਚੱਕ ਲਿਆ ਸੀ ਪਿਆਰਿਓ, ਸਤਿਕਾਰ ਨਾਲ। ਮਹਾਰਾਜ ਨੇ ਆਖਿਆ, ਭਾਈ ਕਹਿੰਦੇ ਪਹਿਨਣ ਵਾਸਤੇ ਆਏ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਭਾਈ ਇਹ ਤੁਹਾਡੇ ਜੱਤ ਸੱਤ ਦੀ ਨਿਸ਼ਾਨੀ ਹੈ, ਇਹਨੂੰ ਪਹਿਨ ਕੇ ਰੱਖਿਆ ਕਰੋ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਪੰਜਵਾਂ ਕੱਕਾ ਕੀ ਹੈ? ਅਸੀਂ ਸਾਡੀ ਦਸਤਾਰ ਥੱਲੋਂ ਦੀ ਇੱਕ ਕੇਸਗੀ ਬੰਨ੍ਹਦੇ ਹਾਂ ਪਿਆਰਿਓ, ਛੋਟਾ ਜਿਹਾ ਕੱਪੜਾ ਹੁੰਦਾ ਹੈ, ਕੇਸਗੀ ਸਜਾਉਂਦੇ ਹਾਂ ਜਿਹੜੀ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਪੰਜੇ ਕੱਕਿਆਂ ਦਾ ਧਾਰਨੀ ਹੋਵੇ, ਨਿਤਨੇਮ ਦਾ ਧਾਰਨੀ ਹੋਵੇ, ਫਿਰ ਸੱਚੇ ਪਾਤਸ਼ਾਹ ਨੂੰ ਪਿਆਰ ਬੜਾ ਕਰਦੇ ਨੇ, ਬਹੁਤ ਪਿਆਰ ਕਰਦੇ ਨੇ, ਸਤਿਕਾਰ ਕਰਦੇ ਨੇ। ਸਾਫ਼ ਲਿਖਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਸਿੱਖ ਤੋਂ ਪਹਿਲਾਂ ਸਿੱਖ ਦੀ ਰਹਿਤ ਪਿਆਰੀ ਹੈ। ਰਹਿਣੀ ਰਹੈ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਰਾ। ਚੇਰਾ ਕਹਿੰਦੇ ਨੇ ਸੇਵਾਦਾਰ ਨੂੰ, ਕੋਈ ਸੇਵਾਦਾਰ ਬਣ ਜਾਣਾ। ਗੁਰਮਤਿ ਵਿੱਚ ਸੇਵਾਦਾਰ ਕਹਿੰਦੇ ਨੇ, ਉਦਾਸੀਆਂ ਦੀ ਸੰਪਰਦਾ ਵਿੱਚ ਚੇਰੇ ਨੂੰ ਚੇਲਾ ਕਹਿੰਦੇ ਨੇ, ਵੀ ਚੇਲਾ ਬਣ ਗਿਆ। ਨਿਰਮਲੇ ਤੇ ਉਦਾਸੀਆਂ ਵਿੱਚ ਇਹਨੂੰ ਚੇਲਾ ਕਹਿੰਦੇ ਨੇ, ਸਾਡੀ ਗੁਰਮਤਿ ਵਿੱਚ ਇਹਨੂੰ ਚੇਰੇ ਨੂੰ ਸੇਵਾਦਾਰ ਕਹਿੰਦੇ ਨੇ, ਕਿਸੇ ਦਾ ਸੇਵਾਦਾਰ ਬਣ ਜਾਣਾ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਮੈਂ ਉਹਦਾ ਸੇਵਾਦਾਰ ਹਾਂ ਜਿਹੜਾ ਰਹਿਣੀ ਵਿੱਚ ਰਹਿੰਦਾ, ਮਰਯਾਦਾ ਵਿੱਚ ਰਹਿੰਦਾ।